ਪੀਐਨਓ ਮੀਡੀਆ ਗਰੁੱਪ ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਅਸੀਂ VISHAVDEEP ਦੇ ਘਰੇ ਹਾਂ ਤੇ VISHAVDEEP ਇਹਨਾਂ ਦਿਨਾਂ ਦੇ ਵਿੱਚ ਜੇਲ੍ਹ 'ਚ ਹੈ। ਮਾਮਲਾ ਕੀ ਹੈ, ਉਹ ਪਰਿਵਾਰ ਤੋਂ ਜਾਣਦੇ ਹਾਂ। ਕੁਝ ਕੁ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਉਹਨਾਂ ਦੇ ਹੱਕ 'ਚ ਆਈਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਗੱਲ ਹੋਰ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਕਿ VISHAVDEEP ਬਹੁਤ ਸਾਰੇ ਲੋਕਾਂ ਦੇ ਵਾਸਤੇ ਖੜਦਾ ਰਿਹਾ, ਪਰ ਬੀਤੇ ਦਿਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਧਿਰ ਬਣ ਕੇ ਉਹਦੇ ਹੱਕ 'ਚ ਖੜਨਾ ਚਾਹੀਦਾ ਸੀ, ਉਹ ਨਹੀਂ ਖੜੇ। ਕਾਰਨ ਕੀ ਰਹੇ ਤੇ ਮਸਲਾ ਕੀ ਹੈ, ਉਹਨਾਂ ਦੇ ਪਰਿਵਾਰ ਤੋਂ ਜਾਣਦੇ ਹਾਂ। ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ ਜੀ।
ਮਾਤਾ ਜੀ, ਇਹ ਘਟਨਾਕ੍ਰਮ ਕਿਵੇਂ ਵਾਪਰਿਆ, ਕੀ ਕਹਾਣੀ ਹੈ ਸਾਰੀ?
ਇਹ ਵੀਰੇ VISHAVDEEP ਨੇ ਉਹਨੂੰ ਫੋਨ ਕੀਤਾ ਸੀ ਹਰਪ੍ਰੀਤ ਸੈਕਟਰੀ ਨੂੰ।
ਜੀ, ਉਹ ਕੌਣ ਹੈ?
ਉਹ ਸੈਕਟਰੀ ਆ, ਪੰਚਾਇਤ ਸੈਕਟਰੀ ਆ, ਜਿਹੜਾ ਬੋਲੀ ਲਾਉਂਦਾ ਪੰਚਾਇਤੀ ਜ਼ਮੀਨਾਂ ਦੀ। ਉਹਨਾਂ ਨੇ, VISHAVDEEP ਨੇ 4 ਤਰੀਕ ਨੂੰ ਉਹਨੂੰ 4 ਜੂਨ ਨੂੰ ਫੋਨ ਕੀਤਾ ਵੀ ਸੈਕਟਰੀ ਸਾਹਿਬ ਵੀ ਬੋਲੀ ਕਰੋ, ਤੇ ਉਹ ਕਹਿੰਦੇ ਨਹੀਂ ਜੀ, ਹਜੇ ਤੱਕ ਤਾਂ ਚੋਣ ਕਮਿਸ਼ਨ ਦਾ ਹੁਕਮ ਆ ਵੀ ਬੋਲੀ ਨਹੀਂ ਕਰਨੀ ਗੀ, ਤੇ ਵੀ ਤੁਸੀਂ ਹਜੇ ਬੋਲੀ ਨਹੀਂ ਕਰ ਸਕਦੇ, 9 ਤਰੀਕ ਨੂੰ ਬੋਲੀ ਹੋਵੇਗੀ। ਉਹਨੇ 9 ਤਰੀਕ ਨੂੰ ਬੋਲੀ ਦਾ ਬਜਾਏ ਕਹਿੰਦਾ 9 ਤਰੀਕ ਨੂੰ ਹੋਵੇਗੀ। ਮੁੜ ਕੇ VISHAVDEEP ਨੇ 9 ਤਰੀਕ ਨੂੰ ਫੋਨ ਕੀਤਾ ਵੀ ਬਾਈ ਤੁਸੀਂ ਬੋਲੀ ਕਰੋ, ਕਹਿੰਦੇ 11 ਤਰੀਕ ਨੂੰ ਹੋਵੇਗੀ। 11 ਤਰੀਕ ਨੂੰ ਜਦੋਂ VISHAVDEEP ਉੱਥੇ ਜਾ ਕੇ ਪਹੁੰਚੇ ਦੋ ਜਣੇ, ਉਹ ਸੀ ਚਾਰ ਜਣੇ, VISHAVDEEP ਹੋਰੀ ਦੋ ਜਣੇ ਸੀ, ਉਹਨਾਂ ਨੇ ਅੰਦਰ ਕੁੱਟਮਾਰ ਕੀਤੀ ਇਹਨਾਂ ਦੀ। ਜਦੋਂ ਉਹ ਲੈ ਕੇ VISHAVDEEP ਹੋਰੀ ਉੱਥੋਂ ਖੋਲ ਕੇ ਬਾਹਰ ਉਹ ਸ਼ਟਰ ਛੱਡ ਕੇ।
ਕੁੱਟਮਾਰ ਕਿੱਥੇ ਹੁੰਦੀ ਹੈ ਜੀ?
ਉਹ ਸ਼ਟਰ ਦੇ ਵਿੱਚ, ਦੁਕਾਨ ਦੇ ਵਿੱਚ।
ਤੁਸੀਂ ਬੋਲਿਓ, ਜਿਹੜੇ ਨੇੜੇ ਉਹਨਾਂ ਉਹੀ ਬੋਲੋ।
ਤੇ ਉਹ ਸ਼ਟਰ ਚੱਕ ਕੇ ਜਦੋਂ ਵੀ VISHAVDEEP ਹੋਰੀ ਬਾਹਰ ਨਿਕਲੇ, ਉਦੋਂ ਉਹਨਾਂ ਨੇ ਕਹਿੰਦੇ ਦੂਜਾ ਅੱਗੋਂ ਪੁਲਿਸ ਘੱਲਤੀ। VISHAVDEEP ਨੇ ਜਿਹੜੇ ਰੋੜੇ ਆ ਉਹ ਐ ਚੱਕੇ, ਉਹ ਕਹਿੰਦਾ ਹੁਣ ਮਾਰੋ ਤੁਸੀਂ। ਜਦੋਂ ਉਹ ਵੀ ਉਹਨੇ ਹੈ ਗੱਲ ਕਹਿਤੀ ਇਹਨਾਂ ਨੇ, ਫਿਰ ਇਹਨਾਂ ਨੇ ਫੋਨ ਕਰਤਾ ਦਵਾ ਦਾ ਪੁਲਿਸ ਨੂੰ ਵੀ ਤੁਸੀਂ ਪਹੁੰਚੋ ਆ ਕੇ, ਤੇ ਉਹ ਪੁਲਿਸ ਗਈ ਉੱਥੇ। ਬਾਅਦ ਚ ਕੋਈ ਦੋ ਚਾਰ ਜਿਵੇਂ ਵੀ ਕੋਈ ਵੀ ਜਾਵੜੇ, ਤੇ ਉਹਨਾਂ ਨੇ ਪੁਲਿਸ ਨੂੰ ਕਰਤਾ ਫੋਨ, ਉੱਥੇ ਪੁਲਿਸ ਪਹੁੰਚ ਚੁੱਕੀ। ਨਾਲ ਦੀ ਨਾਲ ਪੁਲਿਸ ਨੇ VISHAVDEEP ਹੋਰਾਂ ਨੂੰ ਲਿਆ ਕੇ ਇੱਕ ਪਿਸਤੌਲ ਦਾ ਪਰਚਾ ਪਾਇਆ ਵੀ VISHAVDEEP ਕੋਲੇ ਪਿਸਤੌਲ ਸੀ, ਨਜਾਇਜ਼ ਪਿਸਤੌਲ ਸੀ। VISHAVDEEP ਕੋਲੇ ਨਜਾਇਜ਼ ਪਿਸਤੌਲ ਸੀ, ਫਿਰ ਪੁਲਿਸ ਨੇ ਉੱਥੇ ਮੁਰੰਮਤ ਕਿਉਂ ਨਹੀਂ ਕੀਤਾ? ਮੁਰੰਮਤ ਕਰਦੀ ਪੁਲਿਸ ਵੀ ਆਹ ਚੱਕੋ ਪਿਸਤੌਲ ਆ, VISHAVDEEP ਕੋਲੋਂ ਮੁਰੰਮਤ ਹੋਇਆ। ਜਿਹੜਾ ਕਿ ਲਾਇਸੈਂਸ ਪਿਸਤੌਲ ਸੀ ਉਹ ਮੇਰੇ ਘਰ ਵਿੱਚੋਂ ਮੰਗਵਾਇਆ ਗਿਆ, ਮੇਰੀ ਗੁੱਡੀਆ ਤੋਂ ਮੰਗਵਾਇਆ ਗਿਆ। ਮੇਰੀ ਗੁੱਡੀਆ ਨੂੰ ਕਹਿ ਕੇ ਵੀ ਤੂੰ ਲੈ ਕੇ ਆ, ਤੇ ਪਿਸਤੌਲ ਜਦੋਂ ਮੈਂ ਐ ਚੱਕਣ ਲੱਗੀ ਐ ਕਰਕੇ, ਐ ਜਦੋਂ ਮੈਂ ਚੱਕਣ ਲੱਗੀ, ਇੱਕ ਪੁਲਿਸ ਵਾਲੇ ਨੇ ਆ ਕੇ ਦਾ ਚੱਕ ਕੇ ਪਿਸਤੌਲ ਤੇ ਕਹਿੰਦਾ ਇਹ, ਤੇ ਜਦੋਂ ਹੈ ਕਰਦਾ ਤੇ ਵੀ ਆਪਾਂ ਡਰਦੇ ਤਾਂ ਨਹੀਂ, ਪੁਲਿਸ ਵਾਲੇ ਵੀ ਤਾਂ ਇਹਨਾਂ ਘਰਾਂ ਦੇ ਵਿੱਚੋਂ ਹੀ ਪੈਦਾ ਹੋ ਕੇ ਤੇ ਪੁਲਿਸ ਵਾਲੇ ਬਣਦੇ ਆ ਵੀ ਜੋ ਕੁਝ ਵੀ ਹੈਗਾ।
ਪਿਸਤੌਲ ਪੁਲਿਸ ਵਾਲਿਆਂ ਨੇ ਮੰਗਾਇਆ ਸੀ?
ਹਾਂਜੀ, ਪਿਸਤੌਲ ਪੁਲਿਸ ਵਾਲਿਆਂ ਨੇ ਮੰਗਵਾਇਆ ਸੀਗਾ।
ਸ਼ਟਰ ਵੀ ਇਹਨਾਂ ਨੇ ਅੱਗੋਂ ਜਦੋਂ ਇਹਨਾਂ ਕੁੱਟਮਾਰ ਕੀਤੀ ਨਾ, ਜਦੋਂ ਕੁੱਟਮਾਰ ਕੀਤੀ,
ਨਾਲੇ 12 ਤਰੀਕ ਨੂੰ ਮੰਗਾਇਆ ਗਿਆ ਜੀ ਉਹ।
ਬਾਈ ਜੀ, ਜਿਹੜੇ ਸਾਈਡ ਤੇ ਖੜੇ ਹੋ ਤੁਸੀਂ ਨਾ ਬੋਲੋ।
ਜਦੋਂ ਕੁੱਟਮਾਰ ਕੀਤੀ ਤੇ ਇਹ ਭੱਜ ਭੱਜ ਕੇ ਬਾਹਰ ਨਿਕਲੇ, ਦੋ ਜਣੇ ਸੀ, ਅਸੀਂ ਚਾਰ ਜਣੇ ਅੰਦਰ। ਜਦੋਂ ਕੁੱਟਮਾਰ ਕੀਤੀ ਉਦੋਂ ਭੱਜ ਕੇ ਤੇ ਆਦਾ ਬਚਾਅ ਤਾਂ ਕਰਨੇ ਸੀ, ਫਿਰ ਇਹਨਾਂ ਡਲੇ ਚੱਕ ਲਏ ਤੇ ਉਹਨਾਂ ਨੇ ਅੱਗੋਂ ਸੈਂਟਰ ਲਾ ਲਿਆ, ਆਪਾਂ ਅੰਦਰ ਹੋ ਗਏ। ਉਦੋਂ ਇਹਨਾਂ ਨੇ ਗੱਲ ਬਣਾ ਦਿੱਤੀ ਵੀ ਸਾਡੇ ਕੰਨ ਨਾਲ ਪਿਸਤੌਲ ਲਾਈ ਰੱਖਿਆ, ਐਂ ਕਰ ਲਿਆ।
ਜਾਂ ਜਾਲੀ ਪਿਸਤੌਲ ਸੀ, ਕਿਵੇਂ ਸੀ ਜਾਂ ਕਿਵੇਂ ਵੀ ਲਿਖਾਤਾ ਇਹਨਾਂ ਨੇ। ਤੇ ਪਿਸਤੌਲ ਸਾਡਾ ਉਸ ਟਾਈਮ ਘਰੇ ਸੀ ਉਸ ਟਾਈਮ ਪਿਸਤੌਲ ਹਾਂ।
ਘਰੇ ਸੀਗਾ ਜੀ। ਮੈਂ, ਮੇਰਾ ਭਰਾ ਹੈਗਾ, ਮੈਂ ਬਿਲਕੁਲ ਗਵਾਹੀ ਦਊਂਗਾ।
ਹੂੰ
ਮੇਰੇ ਭਰਾ ਦਾ ਪਿਸਤੌਲ ਘਰੇ ਪਿਆ ਸੀਗਾ, ਭਤੀਜੇ ਦੇ ਹੱਥ 'ਚ ਕੁਛ ਵੀ ਨਹੀਂ ਸੀਗਾ।
ਹੂੰ ਭਤੀਜਾ ਤੁਹਾਡਾ VISHAVDEEP?
ਸਰ ਕੁੜੀਆਂ ਤੋਂ VISHAVDEEP ਮੇਰਾ ਸਕਾ ਭਤੀਜਾ ਜੀ, ਮੈਂ
ਹਾਂਜੀ,
ਹੂੰ
ਛੋਟਾ, ਮੈਂ ਵੱਡਾ। ਬਿਲਕੁਲ ਪਿਸਤੌਲ
ਪਿਸਤੌਲ ਕਿਹਦੇ ਨਾਂ ਤੇ ਹੈ?
VISHAVDEEP ਦੇ ਨਾਂ
VISHAVDEEP ਦੇ ਨਾਂ ਤੇ, VISHAVDEEP ਦੇ ਨਾਂ।
VISHAVDEEP ਦੇ ਨਾਂ ਤੇ।
VISHAVDEEP ਦੇ ਨਾਂ ਤੇ ਪਿਸਤੌਲ ਆ।
ਹੂੰ
ਹੁਣ ਮੇਰੀ ਪ੍ਰਸ਼ਾਸਨ ਨੂੰ ਇਹ ਮੰਗ ਆ ਵੀ ਮੇਰੇ ਪੁੱਤ ਦਾ ਜਿਹੜਾ ਪਰਚਾ ਹੈਗਾ ਵੀ ਉਹ ਖਾਰਜ ਕੀਤਾ ਜਾਵੇ। ਵੀ ਹੁਣ ਬਾਬਾ ਜੀ ਨੇ ਵੀ ਕੱਲ ਕਿਹਾ ਸੀ, ਸਾਰੇ ਭੈਣ ਭਰਾਵਾਂ ਨੇ, ਜਿਹੜੇ ਵੀ ਭੈਣ ਭਰਾ ਸਾਰੇ VISHAVDEEP ਨੂੰ ਚਾਹਣ ਵਾਲੇ ਆ, ਉਹ ਸਾਰੇ ਹਰ ਇੱਕ ਮੀਡੀਆ ਤੇ ਇਹੀ ਕਹੀ ਜਾਂਦੇ ਆ ਵੀ VISHAVDEEP ਬਾਹਰ ਆਉਣਾ ਚਾਹੀਦਾ, VISHAVDEEP ਬਾਹਰ ਆਉਣਾ ਚਾਹੀਦਾ, ਵੀ VISHAVDEEP ਜੇਲ੍ਹ ਦੇ ਅੰਦਰ ਨਾ ਰਵੇ। ਹਾਂਜੀ, ਵੀ ਧਰਨਾ ਲਾਵਾਂਗੇ।
ਮਾਤਾ ਜੀ, ਇੱਕ ਗੱਲ ਹੋਰ,
ਤਿੰਨ ਜਣੇ ਨਾਲ ਹੋਏ, ਤਿੰਨ ਜਣੇ ਹੈਗੇ, ਦੋ ਨਾਲ ਹੋਏ, ਦੋ ਭਤੀਜੇ ਚਾਚੇ ਦੇ।
ਉਹ ਪਿੰਡ ਦੇ ਮੁੰਡੇ ਆ?
ਹਾਂ,
ਹਾਂਜੀ, ਪਿੰਡ ਦੇ ਮੁੰਡੇ ਸਾਡੇ ਮੁੰਡੇ ਉਹ ਤਿੰਨ ਜਣੇ ਤਾਂ ਹੈਗੇ ਹੀ ਆ।
ਹਾਂ, ਇਹਨਾਂ ਦੇ ਮੰਮੀ ਡੈਡੀ ਆ ਰਹੇ ਜੀ।
ਚੱਲ ਜਾਓ ਬਾਬਾ ਜੀ ਫਿਰ ਤੁਸੀਂ, ਮੈਂ ਤਾਂ ਗੱਲ ਕਰਨੀ ਹੈ।
ਹਾਂਜੀ, ਠੀਕ ਆ। ਨਹੀਂ ਬਸ ਜੀ, ਅਸੀਂ ਨਾਲ ਜਾਣਾ ਜੀ।
ਉਹਨਾਂ ਨਾਲ ਜਾਣਾ ਵਾ, ਉਹਨਾਂ ਨਾਲ ਜਾਣਾ ਵਾ।
ਇੱਕ ਮਿੰਟ
ਹਾਂ, ਅਸੀਂ 3 ਵਜੇ ਤੁਰੇ ਫਿਰ ਅੰਮ੍ਰਿਤਸਰੋਂ।
ਹਾਂਜੀ, ਤੇ ਹੁਣ ਵੀਰੇ ਵੀ ਆ ਜਿਵੇਂ ਆ ਬਾਬਾ ਜੀ ਆਏ ਆ, ਠੀਕ ਹੈ, ਇਹ ਸਾਰਿਆਂ ਦੇ ਫੈਸਲੇ ਵਿੱਚ ਇਹਨਾਂ ਨੇ ਫਿਰ ਇਹ ਸੋਚਿਆ ਵੀ ਹੁਣ ਉਹਨਾਂ ਨੇ ਉਹਨੂੰ ਫੋਨ ਕਰਤਾ ਸੀਗਾ ਉਹਨਾਂ ਨੇ ਸਾਨੂੰ ਵੀ ਤੁਸੀਂ ਇੱਥੇ ਪਹੁੰਚੋ, ਵੀ VISHAVDEEP ਦਾ ਕੋਈ ਮਸਲਾ ਵੀ ਇਹਨਾਂ ਦਾ ਕਰਦੇ ਆ ਤਿੰਨਾਂ ਜਣਿਆਂ ਦੇ, ਇਹ ਮੁੰਡੇ ਤਿੰਨੇ ਵੀ ਤੁਹਾਡੇ ਜਿਹੜੇ ਹੈਗੇ ਆ, ਦੋ ਗੱਡੀਆਂ, ਤੁਹਾਡਾ ਲਾਇਸੈਂਸ, ਪਿਸਤੌਲ, ਦੋ ਗੱਡੀਆਂ ਜਿਹੜੀਆਂ ਉਹ ਤੁਹਾਨੂੰ ਮੌਜੂਦਾ ਤੁਹਾਡੇ ਘਰੇ ਆਉਣਗੀਆਂ।
ਜੀ। ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜਦੋਂ ਦੀ ਇਹ ਗ੍ਰਿਫਤਾਰੀ ਹੋਈ ਹੈ, ਇੱਕ ਚਰਚਾ ਹੋਰ ਵੀ ਚੱਲਦੀ ਹੈ ਕਿ VISHAVDEEP ਲੋਕਾਂ ਦੇ ਵਾਸਤੇ ਜਾ ਕੇ ਖੜਦਾ ਸੀ, ਭਾਨੇ ਦਾ ਮਸਲਾ ਹੋਵੇ, ਲੱਖੇ ਦਾ ਹੋਵੇ ਜਾਂ ਹੋਰਾਂ ਦਾ, ਕਿੰਨੇ ਕੁ ਲੋਕ ਤੁਹਾਡੇ ਸਹਿਯੋਗ ਦੇ ਵਾਸਤੇ ਆਏ?
ਹਾਂਜੀ ਹਾਂਜੀ।
ਉਹ ਲੋਕ ਜਿਨ੍ਹਾਂ ਦੇ ਮੈਂ ਨਾਂ
ਉਸ ਤੋਂ ਬਾਅਦ ਜੀ ਵੈਸੇ ਭਾਨੇ ਸਿੱਧੂ ਦੇ ਪਹਿਲਾਂ ਜਿਹੜੇ ਉਹ ਦੂਜੇ ਲੱਖੇ ਸਿਧਾਣੇ ਦੇ ਬੰਦੇ ਸੀ, ਉਹ ਦੋ ਆਏ, ਇੱਕ ਦਿਨ ਆਏ ਤੇ ਦੋ ਮੁੜ ਕੇ ਉਹਦੇ ਆਪਦੇ ਭਰਾ ਭੇਜੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਵੀ ਹੁਣ ਇਹ ਵੀ ਕਹਿਤਾ ਸੀ ਵੀ ਸਾਰੀਆਂ ਜਿਹੜੀਆਂ ਵੇਖੋ ਵੀ ਕਿਸਾਨ ਯੂਨੀਅਨ ਆ, ਮਜ਼ਦੂਰ ਯੂਨੀਅਨ, ਜਿਹੜੀ ਜਥੇਬੰਦੀਆਂ ਸਾਰੀਆਂ ਵੀ ਅਸੀਂ ਉੱਥੇ ਹੁਣ ਪਹੁੰਚਣਗੇ, ਜਿੰਨਾ ਵੀ ਵੱਡਾ ਇਕੱਠ ਹੋ ਸਕਿਆ ਅਸੀਂ ਕਰਾਂਗੇ, ਧਰਨਾ ਰੱਖਾਂਗੇ ਤੇ ਵੀ ਉਹ ਅਸੀਂ ਪਹੁੰਚਾਂਗੇ ਜ਼ਰੂਰ।
ਧਰਨਾ ਰੱਖਾਂਗੇ ਆਪਾਂ 19 ਤਰੀਕ।
ਇੱਕ ਉਹ ਤੇ ਆਉਂਦਾ।
ਹਾਂਜੀ ਵੀਰੇ, ਮੈਨੂੰ ਤਾਂ ਜਲਦੀ, ਅਸੀਂ ਤਾਂ ਫਿਰ ਹਾਂ।
ਇੱਕ ਮਿੰਟ ਜੀ, ਹੁਣ ਅਸੀਂ ਵੀ।